ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TV 20 APNA CHANNEL। ਤੁਹਾਨੂੰ ਦੱਸ ਦਈਏ ਕਿ ਇਤਿਹਾਸਕ ਨਗਰੀ ਕੀਰਤਪੁਰ ਸਾਹਿਬ ਵਿਖੇ ਸੁਸ਼ੋਭਿਤ ਗੁਰਦੁਆਰਾ ਬਾਬਾ ਗੁਰਦਿੱਤਾ ਜੀ ਵਿਖੇ ਇਸ ਸਮੇਂ ਡੰਗੇ ਦੀ ਕਾਰ ਸੇਵਾ ਪੂਰੀ ਸ਼ਿੱਦਤ ਨਾਲ ਚੱਲ ਰਹੀ ਹੈ। ਪਿਛਲੇ ਦਿਨੀ ਪੰਜਾਬ ਵਿੱਚ ਹੋਈ ਭਾਰੀ ਬਰਸਾਤ ਕਾਰਨ ਇਹ ਡੰਗਾ ਖੁਰ ਗਿਆ ਸੀ, ਜਿਸ ਤੋਂ ਬਾਅਦ ਇਲਾਕੇ ਦੀਆਂ ਸੰਗਤਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਦੇ ਉਦਮ ਸਦਕਾ ਇਸ ਨੂੰ ਰਿਪੇਅਰ ਕਰਨ ਦਾ ਕਾਰਜ ਸ਼ੁਰੂ ਕੀਤਾ ਗਿਆ ਸੀ। ਕਾਰ ਸੇਵਾ ਵਿੱਚ ਇਲਾਕੇ ਦੀਆਂ ਵੱਡੀ ਗਿਣਤੀ ਸੰਗਤਾਂ ਭਾਗ ਲੈ ਰਹੀਆਂ ਹਨ। ਸੰਗਤਾਂ ਇੱਟਾਂ ਚੁੱਕਣ, ਮਿੱਟੀ ਭਰਨ, ਸਮਾਨ ਢੋਣ ਤੋਂ ਲੈ ਕੇ ਹੋਰ ਹਰ ਤਰ੍ਹਾਂ ਦੀ ਸੇਵਾਵਾਂ ਕਰਦੀਆਂ ਨਜ਼ਰ ਆ ਰਹੀਆਂ ਹਨ। ਬਜ਼ੁਰਗ, ਜਵਾਨ ਅਤੇ ਬੱਚੇ ਹਰੇਕ ਆਪਣੇ ਆਪਣੇ ਅਨੁਸਾਰ ਯੋਗਦਾਨ ਸੇਵਾ ਵਿੱਚ ਪਾ ਰਹੇ ਹਨ। ਗੁਰਦੁਆਰਾ ਪ੍ਰਬੰਧਕਾਂ ਨੇ ਦੱਸਿਆ ਕਿ ਸੰਗਤਾਂ ਦੇ ਜੋਸ਼ ਤੇ ਸਹਿਯੋਗ ਕਾਰਨ ਡੰਗੇ ਦੀ ਰਿਪੇਅਰ ਤੇ ਕਾਰ ਸੇਵਾ ਤੇਜ਼ੀ ਨਾਲ ਅੱਗੇ ਵਧ ਰਹੀ ਹੈ ਅਤੇ ਜਲਦੀ ਇਹ ਕਾਰਜ ਪੂਰਾ ਹੋ ਜਾਵੇਗਾ। ਸਥਾਨਕ ਲੋਕਾਂ ਨੇ ਕਿਹਾ ਕਿ ਇਹ ਕਾਰਜ ਨਾ ਸਿਰਫ ਗੁਰਦੁਆਰਾ ਸਾਹਿਬ ਦੇ ਡੰਗੇ ਦੀ ਸੰਭਾਲ ਹੈ, ਸਗੋਂ ਸੰਗਤਾਂ ਵਿਚਕਾਰ ਭਾਈਚਾਰੇ ਤੇ ਏਕਤਾ ਦੀ ਵੀ ਵੱਡੀ ਮਿਸਾਲ ਹੈ। ਹੋਰ ਇਸ ਮੌਕੇ ਕੀ ਕੁਝ ਕਿਹਾ ਵੱਖ-ਵੱਖ ਲੋਕਾਂ ਨੇ ਤੇ ਪ੍ਰਬੰਧਕਾਂ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਅਸੀਂ ਬਹੁਤ ਧੰਨਵਾਦ ਵੀ ਕਰਦੇ ਹਾਂ ਇਲਾਕੇ ਦੀ ਸੰਗਤ ਦਾ, ਬਲਾਚੌਰ ਤੋਂ, ਨਵਾਂ ਸ਼ਹਿਰ ਤੋਂ, ਇੱਕ ਚਾਂਦਪੁਰ ਰੁੜਕੀ ਗੁਰਦੁਆਰਾ ਬਾਬਾ ਗੁਰਦਿੱਤਾ ਜੀ ਦਾ, ਉੱਥੋਂ ਵੀ ਨੌ ਟਰਾਲੀਆਂ ਆਈਆਂ ਮੈਂ ਕੱਲ ਦੀਆਂ। ਉਹ ਵੀ ਵਿਚਾਰੇ ਕੱਲ ਰਾਤ ਇੱਥੇ ਰਹੇ, ਹੁਣ ਫੇਰ ਲੱਗੇ ਵੇ। ਤੇ ਜਿਹੜਾ ਸਾਡਾ ਪਿਛਲਾ ਬੈਕ ਸਾਈਡ ਵਾਲਾ ਰਸਤਾ ਦਾ ਰਸਤਾ ਵੀ ਛੋਟਾ ਤਾਂ ਇੱਕ ਰਸਤਾ ਬਹਿ ਲੱਗ ਬਹਿ ਗਿਆ ਤਾ ਜੀ। ਉਹਦੇ ਅੱਕਾ ਹੁਣੇ ਹੀ ਸੋਚਿਆ ਵੀ ਸੰਗਤ ਦੇ ਸਹਿਯੋਗ ਨਾਲ ਇੱਕ ਤਾਂ ਰਸਤਾ ਖੁੱਲ ਜੂ, ਇੱਕ ਸਾਨੂੰ ਪਾਰਕਿੰਗ ਨੂੰ ਬਹੁਤ ਜ਼ਿਆਦਾ ਦਿੱਕਤ ਹੁੰਦੀ ਸੀ। ਸੰਗਰਾਂਦ ਨੂੰ ਸਾਡੇ ਕੋਲ ਚਾਰ ਚਾਰ ਪੰਜ ਪੰਜ ਘੰਟੇ ਦਾ ਜਾਮ ਲੱਗਦਾ ਤਾ ਜੀ। ਉਹਦੇ ਕਰਕੇ ਹੀ ਸੰਗਤ ਦੇ ਸਹਿਯੋਗ ਨਾਲ ਇਹ ਰਸਤਾ ਵੀ ਖੋਲਤਾ ਤੇ ਅਸੀਂ ਡੰਗਾ ਲਾ ਕੇ ਇਹਨੂੰ ਮਜ਼ਬੂਤੀ ਨਾਲ ਵੀ ਬਾਬਾ ਕਾਰ ਸੇਵਾ ਵਾਲੇ ਵੱਲੋਂ ਸ਼ੁਰੂ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਇਹ ਕਾਰ ਸੇਵਾ ਪਿਛਲੇ ਕਈ ਦਿਨਾਂ ਤੋਂ ਚੱਲਦੀ ਸੀ, ਪਹਿਲਾਂ ਡਿਉੜੀ ਸਾਹਿਬ ਦੀ ਚੱਲੀ, ਉੱਧਰ ਸੰਪੂਰਨਤਾ ਕਰਤੀ, ਬੋਰੀਆਂ ਲਾਤੀਆਂ। ਹੁਣ ਜਿਹੜਾ ਇੱਧਰ ਦਾ ਡੰਗਾ ਸਾਰਾ ਬੈਠ ਚੁੱਕਿਆ ਦਾ, ਇਹ ਦਰਬਾਰ ਸਾਹਿਬ ਦੇ ਬਿਲਕੁਲ ਨੇੜੇ ਤੱਕ ਜਿਹੜੀ ਇਹਦੀ ਤਰੇੜ ਤੀ ਪੈ ਗਈ ਦੀ। ਸੋ ਹੁਣ ਥੋੜਾ ਜਿਹਾ ਹੋਰ ਵਧਾ ਕੇ ਨਾਲ ਸੰਗਤ ਨੇ ਕਿਹਾ, ਸਾਰਿਆਂ ਨੇ ਸਲਾਹ ਦਿੱਤੀ ਵੀ ਇਹਨੂੰ ਵੱਡਾ ਕਰਕੇ ਥੋੜਾ ਜਿਹਾ ਦੂਰ ਕੀਤਾ ਜਾਵੇ, ਨਾਲੇ ਪਾਰਕਿੰਗ ਦੀ ਪ੍ਰੋਬਲਮ ਹੱਲ ਹੋ ਜੂ, ਨਾਲੇ ਕੱਲ੍ਹ ਨੂੰ ਕੋਈ ਦਰਬਾਰ ਨੂੰ ਨੁਕਸਾਨ ਆਊ। ਸੋ ਇਹ ਪਰਸੋਂ ਰੋਜ਼ ਤੋਂ ਹੁਣ ਫੇਰ ਦੁਬਾਰਾ ਜਿਹੜੀ ਸੇਵਾ ਚੱਲ ਰਹੀ, ਇਹਦੀਆਂ ਹੁਣ ਤਕਰੀਬਨ ਨੇੜੇ ਤੇੜੇ ਕੰਮ ਹੈ ਔਰ ਸਾਰਾ ਜਿਹੜੀਆਂ ਬੋਰੀਆਂ ਦੀ ਸੇਵਾ ਰਹਿ ਗਈ। ਸੋ ਸੰਗਤ ਨੂੰ ਇਹੀ ਬੇਨਤੀ ਹੈ ਵੀ ਵੱਧ ਤੋਂ ਵੱਧ ਟਰੈਕਟਰ ਹੁਣ ਵਾਧੂ ਹੈ, ਜੇ ਕੋਈ ਸਰੀਰਾਂ ਦੇ ਤੌਰ ਤੇ ਸੇਵਾ ਕਰਨੀ ਚਾਹੁੰਦਾ ਆ ਕੇ ਜਿਹੜੀਆਂ ਇਹ ਅੱਜ ਤਕਰੀਬਨ ਨਹੀਂ ਤਾਂ ਕੱਲ ਤੱਕ ਜਿਹੜੀਆਂ ਬੋਰੀਆਂ ਦੀ ਸੇਵਾ ਹੈ, ਉਹ ਆ ਕੇ ਸਾਰੀ ਸੰਗਤ ਅਹ, ਹਾਜ਼ਰੀ ਲਵਾਉਣ ਜੀ।